ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦਾ ਜੀਵਨ ਸਮਾਂ ਸੋਲਾਂ ਸੌ ਤੀਹ ਤੋਂ ਸੋਲਾਂ ਸੌ ਇਕਾਹਠ ਈਸਵੀ ਤੇ ਗੁਰਗੱਦੀ ਸਮਾਂ ਸੋਲਾਂ ਸੌ ਚੁਤਾਲੀ ਤੋਂ ਸੋਲਾਂ ਸੌ ਇਕਾਹਠ ਤੱਕ ਦਾ ਮੰਨਿਆ ਜਾਂਦਾ ਹੈ। ਰਾਜਸੀ ਪੱਖੋਂ ਇਹ ਸਮਾਂ ਸ਼ਾਹਜਹਾਨ ਅਤੇ ਔਰੰਗਜ਼ੇਬ ਦਾ ਸਮਾਂ ਸੀ। ਇਹ ਦੋਵੇਂ ਮੁਗਲ ਬਾਦਸ਼ਾਹ ਮੂਲ ਰੂਪ ਵਿੱਚ ਕੱਟੜ ਮਜ਼੍ਹਬੀ ਨੀਤੀ ਦੇ ਧਾਰਨੀ ਸਨ। ਗੁਰੂ ਹਰਿ ਰਾਇ ਸਾਹਿਬ ਆਪਣੀ ਰੂਹਾਨੀ ਸ਼ਕਤੀ ਦੇ ਨਾਲ ਨਾਲ ਉੱਚੇ ਦਰਜੇ ਦੀ ਸੁਘੜਤਾ ਤੇ ਦੂਰ ਅੰਦੇਸ਼ੀ ਨਾਲ ਵਿਚਰਦੇ ਤੇ ਸਿੱਖ ਸੰਗਤਾਂ ਦੀ ਰੂਹਾਨੀ ਅਗਵਾਈ ਕਰਦੇ ਹੋਏ ਸੰਸਾਰਕ ਜੀਵਨ ਮਾਰਗ ਦੀ ਵੀ ਠੀਕ ਸੇਧ ਦਿੰਦੇ ਰਹੇ। ਆਪ ਜੀ ਦਾ ਗੁਰਗੱਦੀ ਦਾ ਸਤਾਰਾਂ ਵਰ੍ਹਿਆਂ ਦਾ ਸਮਾਂ ਰਾਜਸੀ ਉਥਲ-ਪੁਥਲ ਤੇ ਅਰਾਜਕਤਾ ਤੋਂ ਰਹਿਤ ਸਮਾਂ ਸੀ, ਜਿਸ ਨੂੰ ਸੂਝਵਾਨ ਗੁਰੂ ਪਾਤਸ਼ਾਹ ਨੇ ਸਿੱਖੀ ਦੇ ਫੈਲਾਓ ਹਿੱਤ ਉਪਯੋਗ ਵਿੱਚ ਲਿਆਂਦਾ। ਗੁਰੂ ਹਰਿ ਰਾਇ ਸਾਹਿਬ ਦਾ ਜਨਮ ਤੀਹ ਜਨਵਰੀ ਸੋਲਾਂ ਸੌ ਤੀਹ ਨੂੰ ਕੀਰਤਪੁਰ ਵਿਖੇ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਨਿਹਾਲ ਕੌਰ ਜੀ ਦੀ ਕੁੱਖੋਂ ਹੋਇਆ। ਗੁਰੂ ਘਰ ਦੀ ਰਹਿਨੁਮਾਈ ਵਿੱਚ ਪਲੇ ਤੇ ਵੱਡੇ ਹੋਏ। ਗੁਰੂ ਹਰਗੋਬਿੰਦ ਸਾਹਿਬ ਦੀ ਸੰਗਤ ਤੇ ਨੇੜਤਾ ਨੂੰ ਮਾਣਨ ਵਾਲੇ ਹਰਿ ਰਾਏ ਜੀ ਰੂਹਾਨੀ ਤੇ ਇਨਸਾਨੀ ਗੁਣਾਂ ਦੇ ਮੁਜੱਸਮੇ ਹੋਣ ਕਰਕੇ ਸਿੱਖ ਸੰਗਤ ਦੀ ਰੂਹਾਨੀ ਅਗਵਾਈ ਵਾਸਤੇ ਪੂਰੀ ਤਰ੍ਹਾਂ ਸਮਰੱਥ ਹੋਣ ਕਾਰਨ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਰੂਹਾਨੀ ਗੁਰਗੱਦੀ ਦੇ ਵਾਰਸ ਥਾਪੇ ਗਏ। ਗੁਰੂ ਪਾਤਸ਼ਾਹ ਦਾ ਇਹ ਫਰਮਾਨ ਕਿ ਫੌਜਾਂ ਸਦਾ ਤਿਆਰ ਬਰ ਤਿਆਰ ਰੱਖਣੀਆਂ, ਪਰ ਅਮਨ ਚੈਨ ਦੀ ਬਰਕਰਾਰੀ ਵੀ ਬਣਾਈ ਰੱਖਣੀ, ਗੁਰੂ ਹਰਿ ਰਾਇ ਜੀ ਨੇ ਆਪਣੇ ਗੁਰਗੱਦੀ ਕਾਲ ਵਿੱਚ ਪੂਰੀ ਤਰ੍ਹਾਂ ਨਿਭਾਇਆ। ਆਪ ਨੇ ਬਾਈ ਸੌ ਘੋੜਸਵਾਰ ਸਦਾ ਤਿਆਰ ਬਰ ਤਿਆਰ ਰੱਖੇ, ਫਿਰ ਵੀ ਅਮਨ ਸ਼ਾਂਤੀ ਦੀ ਨੀਤੀ ਨੂੰ ਪੂਰੀ ਤਰ੍ਹਾਂ ਨਿਭਾਇਆ। ਗੁਰੂ ਜੀ ਦੀ ਇਸ ਘੋੜਸਵਾਰ ਫੌਜ ਨੇ ਇੱਕ ਵਾਰ ਗੋਇੰਦਵਾਲ ਸ਼ਰਨਾਰਥੀ ਵਜੋਂ ਆਏ ਦਾਰਾ ਸ਼ਿਕੋਹ ਦਾ ਪਿੱਛਾ ਕਰ ਰਹੀ ਮੁਗਲ ਸੈਨਾ ਤੋਂ ਉਸ ਦੀ ਰੱਖਿਆ ਕਰਨ ਦਾ ਸਫਲ ਉੱਦਮ ਉਪਰਾਲਾ ਕੀਤਾ। ਪ੍ਰਿੰਸੀਪਲ ਤੇਜਾ ਸਿੰਘ ਡਾਕਟਰ ਗੰਡਾ ਸਿੰਘ ਅਨੁਸਾਰ ਔਰੰਗਜ਼ੇਬ ਵੱਲੋਂ ਆਪ ਜੀ ਨੂੰ ਦਿੱਲੀ ਬੁਲਾਉਣ ਦਾ ਮੂਲ ਕਾਰਨ ਦਾਰਾ ਸ਼ਿਕੋਹ ਦੀ ਕੀਤੀ ਗਈ ਇਹੀ ਸਹਾਇਤਾ ਸੀ। ਗੁਰੂ ਜੀ ਨੇ ਇਸ ਸੰਬੰਧ ਵਿੱਚ ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ ਸਪਸ਼ਟੀਕਰਨ ਦੇਣ ਲਈ ਦਿੱਲੀ ਘੱਲਿਆ, ਪਰ ਗੁਰਮਤਿ ਅਸੂਲਾਂ ਦੇ ਪਹਿਰੇਦਾਰੀ ਵਿੱਚ ਉਸ ਵੱਲੋਂ ਦਿੱਲੀ ਦਰਬਾਰ 'ਚ ਹਾਜ਼ਰੀ ਸਮੇਂ ਢਿੱਲ ਮੱਠ ਦਿਖਾਉਣ ਤੇ ਖਾਸ ਕਰਕੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਪੰਕਤੀ ਮਿੱਟੀ ਮੁਸਲਮਾਨ ਕੀ ਨੂੰ ਮਿੱਟੀ ਬੇਈਮਾਨ ਕੀ ਦੱਸ ਕੇ ਬਾਦਸ਼ਾਹ ਦੀ ਖੁਸ਼ਨੁਦੀ ਹਾਸਲ ਕਰਨ ਦੇ ਹੋਚ ਪੈਂਤੜੇ ਸੰਬੰਧੀ ਜਾਣ ਕੇ ਗੁਰੂ ਜੀ ਨੇ ਉਸ ਦਾ ਪਾਵਨ ਗੁਰਗੱਦੀ ਤੇ ਹੱਕ ਨਾਵਾਜਬ ਕਰਾਰ ਦੇ ਦਿੱਤਾ। ਆਪ ਜੀ ਨੇ ਇਹ ਮਹਾਨ ਜ਼ਿੰਮੇਵਾਰੀ ਸਮਾਂ ਆਉਣ ਤੇ ਰਾਮ ਰਾਏ ਤੋਂ ਉਮਰੋਂ ਕਾਫੀ ਘੱਟ ਛੋਟੇ ਹਰਕ੍ਰਿਸ਼ਨ ਜੀ ਨੂੰ ਦਿੱਤੀ। ਗੁਰੂ ਜੀ ਦਾ ਰਾਮ ਰਾਏ ਦੇ ਵਿਰੁੱਧ ਲਿਆ ਗਿਆ ਇਹ ਨਿਰਣਾ ਪਰਮ ਪਾਵਨ ਗੁਰਬਾਣੀ ਦੇ ਸੰਬੰਧਿਤ ਸਰੂਪ ਨੂੰ ਬਰਕਰਾਰ ਰੱਖਣ ਲਈ ਸੁਚੇਤਨਾ ਪ੍ਰਦਾਨ ਕਰਨ ਵਿੱਚ ਇੱਕ ਪ੍ਰਮੁੱਖ ਪ੍ਰੇਰਕ ਕਿਹਾ ਜਾ ਸਕਦਾ ਹੈ। ਗੁਰੂ ਹਰਿਰਾਏ ਜੀ ਨੇ ਸਿੱਖ ਸੰਗਤ ਦਾ ਗੁਰਬਾਣੀ ਦੇ ਅਗੰਮੀ ਖਜ਼ਾਨੇ ਨਾਲ ਅਨਿੱਖੜ ਸੰਬੰਧ ਤੇ ਨੇੜਤਾ ਬਣਾਈ ਰੱਖਣ ਵਿੱਚ ਭਰਪੂਰ ਯਤਨ ਕੀਤੇ। ਆਪ ਜੀ ਸੰਗਤਾਂ ਨੂੰ ਉਪਦੇਸ਼ ਦੇਣ ਸਮੇਂ ਇਸ ਅਗੰਮੀ ਖਜ਼ਾਨੇ ਨੂੰ ਖੁੱਲ੍ਹ ਕੇ ਵਰਤਾਉਂਦੇ। ਆਪ ਜੀ ਦੀ ਆਪਣੇ ਸਿੱਖਾਂ ਨੂੰ ਪ੍ਰੇਰਣਾ ਭਰੀ ਤਾਕੀਦ ਸੀ ਕਿ ਜੋ ਵੀ ਲੋੜਵੰਦ ਤੁਹਾਡੇ ਪਾਸ ਆਵੇ, ਉਸ ਨੂੰ ਪ੍ਰਸ਼ਾਦਾ ਜ਼ਰੂਰ ਛਕਾਓ। ਜਿਹੜੇ ਅਜਿਹਾ ਕਰਨਗੇ, ਉਹਨਾਂ 'ਤੇ ਗੁਰੂ ਦੀ ਕਿਰਪਾ ਹੋਵੇਗੀ। ਗੁਰੂ ਜੀ ਦੀ ਰਹਿਨੁਮਾਈ ਹੇਠ ਕੀਰਤਪੁਰ ਵਿਖੇ ਇੱਕ ਵੱਡਾ ਦਵਾਈਖਾਨਾ ਰੋਗੀਆਂ ਲੋੜਵੰਦਾਂ ਲਈ ਨਿਸ਼ਕਾਮ ਸੇਵਾ ਇਲਾਜ ਹਿੱਤ ਚੱਲਦਾ ਰਿਹਾ, ਜਿੱਥੇ ਮੁਗਲ ਬਾਦਸ਼ਾਹ ਸ਼ਾਹਜਹਾਨ ਦੇ ਵੱਡੇ ਪੁੱਤਰ ਦਾਰਾ ਸ਼ਿਕੋਹ ਦੀ ਸਖਤ ਬਿਮਾਰੀ ਦਾ ਇਲਾਜ ਹਕੀਮਾਂ ਦੁਆਰਾ ਸਥਾਈ ਅਤੇ ਦੁਰਲੱਭ ਦਵਾਈ ਉਪਲਬਧ ਹੋ ਜਾਣ ਸਦਕਾ ਹੋ ਸਕਿਆ। ਗੁਰੂ ਪਾਤਸ਼ਾਹ ਨੇ ਇਹ ਸਾਬਤ ਕਰ ਦਿੱਤਾ ਕਿ ਗੁਰੂ ਘਰ ਸਮੂਹ ਮਨੁੱਖਤਾ ਦੇ ਭਲੇ ਨੂੰ ਸਮਰਪਿਤ ਹੈ। ਆਪ ਜੀ ਅਤਿਅੰਤ ਕੋਮਲ ਸੰਵੇਦਨਾ ਵਾਲੇ ਸਨ। ਗੁਰੂ ਜੀ ਦਾ ਮਨੁੱਖ ਮਾਤਰ ਦੇ ਇਲਾਵਾ ਜੀਵ ਜੰਤੂਆਂ, ਪੰਛੀਆਂ ਤੇ ਫੁੱਲਾਂ ਬੂਟਿਆਂ ਨਾਲ ਬਹੁਤ ਪਿਆਰ ਸੀ। ਇੱਕ ਵਾਰ ਕੀਰਤਪੁਰ ਵਿਖੇ ਬਾਗ ਵਿੱਚ ਟਹਿਲਣ ਸਮੇਂ ਜਦ ਆਪ ਦੇ ਪਾਏ ਹੋਏ ਚੋਲੇ ਨਾਲ ਅੜ ਕੇ ਕੁਝ ਫੁੱਲ ਟੁੱਟ ਗਏ ਤਾਂ ਆਪ ਜੀ ਉਦਾਸ ਹੋ ਗਏ। ਇਹ ਬਿਰਤਾਂਤ ਗੁਰੂ ਜੀ ਦੀ ਗੁਰਗੱਦੀ ਪੁਰ ਸਜਣ ਤੋਂ ਪਹਿਲਾਂ ਦਾ ਹੈ। ਇਸ ਖਾਸ ਘਟਨਾ ਸਮੇਂ ਆਪ ਦੇ ਦਾਦਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਿੱਖਿਆ ਭਰੇ ਪਿਆਰ ਭਰੇ ਬਚਨਾਂ ਚੋਲਾ ਸੰਭਾਲ ਕੇ ਟੁਰੀਦਾ ਹੈ ਅਥਵਾ ਦਾਮਨ ਸੰਕੋਚ ਚਲੋ ਨੂੰ ਆਪ ਨੇ ਯਾਦ ਹੀ ਨਹੀਂ ਸੀ ਰੱਖਿਆ, ਸਗੋਂ ਹਿਰਦੇ 'ਚ ਵੀ ਵਸਾ ਲਿਆ ਸੀ। ਇਨਸਾਨੀ ਰੂਹਾਨੀ ਗੁਣਾਂ ਦੀ ਖਾਣ ਗੁਰੂ ਹਰਿ ਰਾਏ ਸਾਹਿਬ ਜੀ ਨੇ ਆਪਣੇ ਗੁਰਗੱਦੀ ਕਾਲ 'ਚ ਸਿੱਖ ਸੰਗਤ ਨੂੰ ਗੁਣਾਂ ਦੀ ਗੁੜ੍ਹਤੀ ਦਿੰਦੇ ਹੋਏ ਆਦਰਸ਼ਕ ਅਗਵਾਈ ਬਖਸ਼ਿਸ਼ ਕੀਤੀ। ਸਿੱਖ ਮਾਹੌਲ ਨੂੰ ਸੰਵਾਰਨ ਸ਼ਿੰਗਾਰਨ ਵਿੱਚ ਕੋਈ ਕਸਰ ਨਾ ਛੱਡੀ। ਅੱਜ ਸਿੱਖ ਸੰਗਤ ਨੂੰ ਵੀ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਉਹਨਾਂ ਦੇ ਸੰਬੰਧਿਤ ਪਾਵਨ ਗੁਰਪੁਰਬ ਅਵਸਰਾਂ ਪਰ ਸ਼ਿੱਦਤ ਨਾਲ ਯਾਦ ਕਰਨ ਵਿੱਚ ਕੋਈ ਢਿੱਲ ਮੱਠ ਨਹੀਂ ਰਹਿਣ ਦੇਣੀ ਚਾਹੀਦੀ। ਐਸਾ ਕਰਦਿਆਂ ਸਾਨੂੰ ਉਹਨਾਂ ਦੁਆਰਾ ਪਾਏ ਪੂਰਨਿਆਂ ਤੇ ਚੱਲਣ ਤੇ ਉਹਨਾਂ ਦੇ ਵਡਮੁੱਲੇ ਉਪਦੇਸ਼ ਨੂੰ ਕਮਾਉਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।